ਗੱਡੀਾਂ ਤੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਸਾਹਿਬ ਫਿਰਦੇ ਆ ਬਾਜਪਾ ਸਾਹਿਬ ਦੀ ਆਲਟੋ ਮੈਂ ਵੇਖੀ ਨਹੀਂ ਬਾਹਰ ਖੜੀ ਕਿੱਥੇ ਖੜੀ ਹੈ ਕਿ ਕਿਹੜੀ ਤੇ ਆਉਂਦੇ ਆ ਆਲਟੋ ਤੇ ਮੈਂ ਤਾਂ ਉਹ ਗੱਡੀ ਦਾ ਨਾਂ ਨਹੀਂ ਜਾਣਦਾ ਜਿਹੜੀ ਤੇ ਆਉਂਦੇ ਆ ਆਪਦੇ ਪੀੜੇ ਥੱਲੇ ਸੋਟਾ ਮਾਰ ਲਿਆ ਕਰੋ ਫਿਰ ਗੱਲਾਂ ਕਰਨਗੇ ਇੱਥੇ ਅਸੀਂ ਜੋ ਕਿਹਾ ਉਹ ਕੀਤਾ ਅਸੀਂ ਇਹ ਨਹੀਂ ਕਿਹਾ ਕਰਾਂਗੇ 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 ਕਿੰਨੀਆਂ ਹੀ ਗੱਲਾਂ ਕਰ ਲਈਏ ਅਸੀਂ ਜਿਹੜੀਆਂ ਹੋਈਆਂ ਦੀ ਸ਼ਾਬਾਸ਼ੇ ਦੇ ਦਿਆ ਕਰੋ ਕਿ ਤੁਸੀਂ ਕੀਤਾ ਸੀ ਨਹੀਂ ਕਹਿੰਦੇ ਕਿ ਸਾਰਾ ਕਰਤਾ ਬਗੈੜ ਕੀ ਤੁਸੀਂ ਐਡਾ ਗਏ ਹੋ ਸਾਥੋ ਹਜੇ ਲੋਟ ਨਹੀਂ ਆ ਰਿਹਾ ਬੜਾ ਪਵਾੜਾ ਪਿਆ ਕਿਸਾਨਾਂ ਦੀ ਗੱਲ ਕਰਦੇ ਆ ਸੀ ਕਿਸਾਨ ਹਤਾਸ਼ੀਆਂ ਕਿਸਾਨਾਂ ਦੇ ਪੁੱਤਾਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਦਾ ਪਾਣੀ ਐਸਬੀਐਲ ਕਿਹਨੇ ਖੋਇਆ ਸੀ ਬਾਜਵਾ ਸਾਹਿਬ ਹਾਊਸ ਚ ਮਾਫੀ ਮੰਗੋ ਕੌਣ ਟੱਕ ਲਾਉਣ ਆਇਆ ਸੀ ਜੇ ਅਸੀਂ ਘਟਾਉਣੇ ਆ ਫੇਰ ਕਹਿੰਦੇ ਜੀ ਵੱਡੇ ਮਗਰ ਮੱਛ ਨਹੀਂ ਫੜਦੇ ਇਹ ਛੋਟਿਆਂ ਨੂੰ ਫੜਦੇ ਆ ਪਹਿਲਾਂ ਕਹਿੰਦੇ ਨਸ਼ਾ ਵਾਲਾ ਸੀਗਾ ਜਦੋਂ ਇਹ ਤੜਕੇ ਜੇ 4 ਵਜੇ ਇੱਕ ਵੱਡਾ ਮਗਰਮੱਛ ਚੱਕ ਲਿਆ ਸੀ ਜਿਹੜਾ ਇਲਾਂਚੀ ਸੀ ਫਿਰ ਰੋਂਦੇ ਸੀ ਫਿਰ ਕਹਿੰਦੇ ਜੀ ਪੋਲੀਟਿਕਲ ਬੰਟਾਟਾ ਜਿੰਨਾਂ ਦਾ ਨਸ਼ਿਆਂ 'ਚ ਨਾ ਆਇਆ ਡਿਪਟੀ ਸਪੀਕਰ ਸਾਹਿਬ ਇੱਥੇ ਗੱਲਾਂ ਕਰਦੇ ਨੇ ਤੱਤੀਆਂ ਵਿਆਹਾਂ 'ਚ ਪਾਉਂਦੇ ਨੇ ਉਹਨਾਂ ਨੂੰ ਜਾ ਕੇ ਜੱਫੀਆਂ ਬਾਜਵਾ ਸਾਹਿਬ ਉੱਥੇ ਹੀ ਕੰਨ 'ਚ ਪੁੱਛ ਲੈਂਦੇ ਵੀ ਤੇਰਾ ਘਟਵਾਉਣ ਦੀ ਮੈਂ ਗੱਲ ਕਰਨੀ ਆ ਜਾ ਕੇ ਢਵਾਦਾ ਕਿ ਨਾ ਵਿਆਹਾਂ 'ਚ ਸਾਰੇ ਇਕੱਠੇ ਨੇ ਰਲਦੇ ਨੇ ਜੇ ਤਾਂ ਪ੍ਰਗਟ ਸਿੰਘ ਕਹਿੰਦੇ ਫਰੋਤਕਾਂ ਮੰਗੀਆਂ ਜਾ ਰਹੀਆਂ ਨੇ ਗੋਲੀਆਂ ਚੱਲਦੀਆਂ ਨੇ ਅਸੀਂ ਕਿਹਾ ਜੇ ਗੋਲੀਆਂ ਚੱਲਦੀਆਂ ਜੇ ਪੁਲਿਸ ਸਖਤ ਐਕਸ਼ਨ ਲੈਂਦੀ ਆ ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦਿਆਂ ਫਿਰ ਗੈਂਗਸਟਰਾਂ ਨੇ ਪੈਰੀ ਹੱਥ ਲਾ ਦੀਏ ਪ੍ਰਗਟ ਸਿੰਘ ਨੂੰ ਮੈਂ ਪੁੱਛਦਾ ਤੂੰ ਦੱਸ ਦੇ ਕਿ ਗੈਂਗਸਟਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ ਉਹਦੇ ਨਾਲ ਫਿਰ ਕੀ سلوਕ ਕੀਤਾ ਜਾਵੇ ਇੱਥੇ ਆ ਕੇ ਉਹ ਦੱਸ ਦੇ ਜਰਿਆ ਨਹੀਂ ਜਾ ਰਿਹਾਗਾ ਗਲਤ ਹੈ ਇਹ ਆ ਕਿ ਜਿਹੜੀਆਂ ਗੱਡੀਆਂ ਤੇ ਅੱਖ ਰੱਖੀ ਫਿਰਦੇ ਆ ਨਾ ਇਹ ਵੱਡੀਆਂ-ਵੱਡੀਆਂ ਬਾਜਵਾ ਸਾਹਿਬ ਭਾਵੇਂ ਚਾਰ ਹੋਰ ਜਾਗਟਾ ਸੰਭਾਲੋ ਚਾਰ ਹੋਰ ਪਜਾਮੀਆਂ ਸੰਭਾਲੋ ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ ਤਾਰ ਗੁਰਪ੍ਰੀਤ ਸਿੰਘ ਵੜਾਵਾਲੀ ਸਾਹਿਬ ਧੰਨਵਾਦ ਡਿਪਟੀ ਸਪੀਕਰ ਸਾਹਿਬ ਤੁਸੀਂ ਮੈਨੂੰ ਗਵਰਨਰ ਡਰੈਸ ਤੇ ਬੋਲਣ ਦਾ ਮੌਕਾ ਦਿੱਤਾ ਸਾਰੇ ਅੰਕੜੇ ਵਕ ਵਕ ਭਾਗਾਂ ਦੇ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਡੀ ਪਾਰਟੀ ਦੇ ਸਾਰੇ ਬੁਲਾਰਿਆਂ ਨੇ ਦੱਸੇ ਨੇ ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਦੀ ਗੱਲ ਚੱਲੀ ਆ ਵੱਡੇ ਲੋਕਾਂ ਨੂੰ ਤਾਂ ਦੱਸਿਆ ਨਹੀਂ ਜਿਵੇਂ ਬਾਜਵਾ ਸਾਹਿਬ ਕਹਿ ਕੇ ਗਿਆ ਵੀ ਮੈਨੂੰ ਤਾਂ ਕੁਝ ਦਿਖਾਈ ਨਹੀਂ ਦਿੱਤਾ ਉਹਨੂੰ ਗਰੀਬ ਨੂੰ ਜਾ ਕੇ ਪੁੱਛੋ ਜਿਹਦਾ 5000 ਰੁਪਏ ਅੱਜ ਹਾਰਟ ਦੀ ਦਵਾਈ ਦਾ ਸ਼ੂਗਰ ਦੀ ਦਵਾਈ ਦਾ ਹੈਪੇਟਾਈਟ ਸੀ ਦਾ ਬੀਪੀ ਦਾ ਬਚਨ ਲੱਗ ਗਿਆ ਅਸੀਂ ਜਾਣਿਆ ਮਾਮਾ ਆਸ਼ੀਰਵਾਦ ਦਿੰਦਿਆਂ ਨੇ ਕਿ ਪਹਿਲਾਂ ਸਾਨੂੰ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ 200 ਰੁਪਏ ਦੀ ਤਾਂ ਡਾਕਟਰ ਦੀ ਪਰਚੀ ਲੱਗਦੀ ਸੀ ਫਿਰ ਉੱਥੇ ਜਾ ਕੇ ਸਾਰਾ ਦਿਨ ਖੱਜਲ ਖਵਾਰ ਹੋਣਾ ਬੈਠੇ ਰਹਿਣਾ ਹੁਣ ਪਿੰਡ 'ਚ ਜਾਣਾ ਦਵਾਈ ਮਿਲ ਜਾਣੀਆਂ ਟੈਸਟ ਫ੍ਰੀ ਹੋ ਜਾਣੇ ਆ ਤੇ ਮਾਤਾ ਨੇ ਘਰੇ ਆ ਜਾਣਾ ਬਜ਼ੁਰਗ ਨੇ ਘਰੇ ਆ ਜਾਣਾ ਬਾਜਬਾ ਸਾਹਿਬ ਨੂੰ ਇਹ ਦਿਸ ਨਹੀਂ ਸਕਦਾ ਇਹਨਾਂ ਦੇ ਇਲਾਜ ਤਾਂ ਵੱਡੇ ਹਸਪਤਾਲਾਂ ਦੇ ਵਿੱਚ ਹੁੰਦੇ ਹੋਣਗੇ ਦੂਜਾ ਮੈਨੂੰ ਬੜੀ ਗੱਲ ਰੜਕੀ ਅਖੇ ਜੀ ਵੱਡੀਆਂ ਵੱਡੀਆਂ ਗੱਡੀਆਂ ਤੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਸਾਹਿਬ ਫਿਰਦੇ ਆ ਬਾਜਬਾ ਸਾਹਿਬ ਦੀ ਆਲਟੋ ਮੈਂ ਵੇਖੀ ਨਹੀਂ ਬਾਹਰ ਖੜੀ ਕਿੱਥੇ ਖੜੀ ਕਿ ਕਿਹੜੇ ਤੇ ਆਉਂਦੇ ਆਲਟੋ ਤੇ ਮੈਂ ਤਾਂ ਉਹ ਗੱਡੀ ਦਾ ਨਾਮ ਹੀ ਜਾਣਦਾ ਜਿਹੜੀ ਤੇ ਆਉਂਦੇ ਆ ਸੋ ਮੇਰਾ ਕਹਿਣ ਦਾ ਮਤਲਬ ਆਪਦੇ ਪੀੜੇ ਥੱਲੇ ਸੋਟਾ ਮਾਰ ਲਿਆ ਕਰੋ ਫੇਰ ਗੱਲਾਂ ਕਰਨਗੇ ਇੱਥੇ ਹਸਪਤਾਲਾਂ ਦੀਆਂ ਬਿਲਡਿੰਗਾਂ ਨਹੀਂ ਜਿ ਬਣੀਆਂ ਡਾਕਟਰ ਇੰਨੇ ਘੱਟ ਆ ਅੰਕੜੇ ਦੇ ਕੇ ਗਏ ਇੱਥੇ ਬਾਜਵਾ ਸਾਹਿਬ ਕਹਿੰਦੇ 1000 ਡਾਕਟਰ ਚਾਹੀਦਾ ਸੀਗਾ ਸਾਡਾ ਐਮ ਡੀ 1250 ਡਾਕਟਰ ਸੱਚ ਐਮ ਡੀ 2690 ਸਪੈਸ਼ਲਿਸਟ ਅਸੀਂ ਤਾਂ 3 ਸਾਲਾਂ ਦੇ ਆਏ ਆ 5 ਸਾਲਾਂ ਵਾਲੇ ਥੋਡੇ ਵਾਲੇ ਡਾਕਟਰ ਕਿੱਧਰ ਉੱਠ ਗਏ ਰਿਟਾਇਰ ਹੋ ਕੇ ਯੂ ਐਸ ਏ ਤੁਰ ਗਏ ਥੋਡੀਆਂ ਜਿਹੜੀਆਂ ਬਿਲਡਿੰਗਾਂ ਬਣਾਈਆਂ ਸੀ ਕਬੂਤਰ ਬੋਲਦੇ ਸੀ ਥੋਡੇ ਥੋਡੀਆਂ ਬਿਲਡਿੰਗਾਂ 'ਚ ਵਾਰਾ ਪਸ਼ੂ ਵਹਿੰਦੇ ਸੀ ਉਹਨਾਂ ਹਸਪਤਾਲਾਂ ਦੇ ਵਿੱਚ ਅੱਜ ਤੁਹਾਨੂੰ ਉਹ ਜਦੋਂ ਬਣਦੀਆਂ ਨੇ ਯਾਦ ਨਹੀਂ ਆਉਂਦੀਆਂ ਸਾਡੇ ਨਾਲ ਚੱਲੋ ਮੈਂ ਕਹਿੰਨਾਗਾ ਮੇਰੇ ਹਲਕੇ ਚ ਬਾਜਵਾ ਸਾਹਿਬ ਚੱਲਣ ਆਮ ਆਦਮੀ ਕਲੀਨਿਕ ਚੱਲਦੇ ਨੇ ਬਾਰਡਰ ਤੇ ਪਿੰਡਾਂ ਹਰਿਆਣੇ ਦੇ ਲੋਕ ਆ ਕੇ ਇਲਾਜ ਕਰਾਉਣ ਆਉਂਦੇ ਤੇ ਸਿੱਸਾ ਦੇ ਕੇ ਜਾਂਦੇ ਨੇ ਕਿ ਜਿਹੜਾ ਭਗਵੰਤ ਮਾਨ ਜੀ ਤੇ ਪੰਜਾਬ ਸਰਕਾਰ ਨੇ ਆਹ ਕਲੀਨਿਕ ਖੋਲ੍ਹਿਆ ਕਾ ਸਾਡੇ ਖੁੱਲੇ ਹੁੰਦੇ ਇਸੇ ਤਰ੍ਹਾਂ ਤੇਲਾ ਤੇ ਪਾਣੀ ਦੀ ਗੱਲ ਕਰਦੇ ਆ ਇਹਨਾਂ ਨੂੰ ਤਾਂ ਮੈਨਾਂ ਦਾ ਖੇਤੀ ਤੋਂ ਤਾਂ ਪਤਾ ਨਹੀਂ ਹੋਰ ਪਾਸੋਂ ਬਠੇਰੀ ਆਉਂਦਣ ਹੋਊਗੀ ਜਿਨ੍ਹਾਂ ਨੂੰ ਖੇਤੀ ਤੋਂ ਆਉਂਦਣਾ ਉਹਨੂੰ ਪੁੱਛੋ ਪਾਣੀ ਦੀ ਕੀ ਲੋੜ ਸੀ 20 ਸਾਲਾਂ ਬਾਅਦ ਜਾ ਕੇ ਦੇਖੋ ਸਰਦੂਰਗੜ ਦੇ ਤੇਲਾ ਤੇ ਪਾਣੀ ਪਹਛਾਤਾ ਭਗਵੰਤ ਮਾਨ ਨੇ ਜਿਹੜਾ ਕਿਸੇ ਤੋਂ ਪਹੁੰਚਿਆ ਨਹੀਂ ਸੀਗਾ ਅੱਜ ਕਸੀਆਂ ਦੇ ਵਿੱਚ ਪਾਣੀ ਆਉਂਦਾ ਅੱਗੇ ਜੇ ਆਉਂਦਾ ਥੋੜਾ ਆਂਦਾ ਲੋਕ ਆਪਦੇ ਖਰਚੇ ਤੇ ਕੱਸੀਆਂ ਸਮਾਰ ਦੇ ਮਰ ਜਾਂਦੇ ਲੋਕ ਬਾਰੀਆਂ ਭੁੱਲ ਗਏ ਸੀ ਤੇ ਅੱਜ ਸਾਡੇ ਕੋਲੇ ਆਉਂਦੇ ਨੇ ਕਿ ਤੇਲ ਤੇ ਪਾਣੀ ਤਾਂ ਆ ਗਿਆ ਹੁਣ ਸਾਡੇ ਖਾਲ ਬਣਾ ਦੋ ਹੁਣ ਸਾਡੀਆਂ ਪਾਈਪ ਲੈਣਾ ਪਾ ਦੋ ਜਿਹਦੇ ਨਾਲ ਲੋਕਾਂ ਦਾ ਜਿਵੇਂ ਮੇਰੇ ਤੋਂ ਪਹਿਲਾਂ ਰਾਏ ਸਾਹਿਬ ਨੇ ਕਿਹਾ ਡੀਜ਼ਲ ਦਾ ਕਿਤੇ ਫਾਇਦਾ ਹੋਇਆਗਾ ਇਸ ਤੋਂ ਇਲਾਵਾ ਜਿਹੜੇ ਜ਼ੀਰੋ ਬਿੱਲ ਆਉਂਦੇ ਨੇ ਇਹ ਵੀ ਕਹਿੰਦੇ ਸਾਨੂੰ ਤਾਂ ਦਿਸਿਆ ਨਹੀਂ ਜਾ ਕੇ ਪੁੱਛੋ 5-5000 7-7000 ਜਨਰਲ ਵਰਗ ਨੂੰ ਤਾਂ ਕਿਸੇ ਨੇ ਰਾਇਤ ਹੀ ਨਹੀਂ ਦਿੱਤੀ ਸੀ ਕਰੀਪਾਂ ਦੀ ਰਹਿਤ ਵੱਧ ਗਈ ਸੋ ਹਰੇਕ ਨੂੰ 7000 ਤੋਂ 8000 ਰੁਪਏ ਦਾ ਫਾਇਦਾ ਆਮ ਤੋਂ ਆਮ ਬੰਦੇ ਨੂੰ ਜਿਹੜਾ ਬਿਜਲੀ ਦਾ ਹੋਇਆਗਾ ਉਹ ਜਾ ਕੇ ਕਹਿੰਦੇ ਬਾਜਵਾ ਸਾਹਿਬ ਕਹਿੰਦੇ ਮੇਰੇ ਤਾਂ ਦਿਸਿਆ ਨਹੀਂ ਅਸੀਂ ਜੋ ਕਿਹਾ ਉਹ ਕੀਤਾ ਅਸੀਂ ਇਹ ਨਹੀਂ ਕਿਹਾ ਕਰਾਂਗੇ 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 ਜੋ ਕੀਤਾ ਉਹ ਗਵਰਨਰ ਭਾਸ਼ਣ ਦੇ ਵਿੱਚ ਆਗਾ ਫਿਰ ਇਸ ਤੋਂ ਇਲਾਵਾ ਜ਼ਿਮੀਦਾਰ ਨੂੰ ਪੁੱਛਿਆ ਜਿਹੜਾ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਦਾ ਹੋਇਆ ਪਾਣੀ ਲਾਉਣ ਜਾਂਦਾ ਸੀ ਬੈਟਰੀ ਲੈ ਕੇ ਬੈਠਾ ਦੇਖੀ ਜਾਂਦਾ ਹੀ ਲਾਈਟ ਆਊਗੀ ਕਿ ਨਹੀਂ ਆਊਗੀ ਫਿਰ ਇਸ ਤੋਂ ਇਲਾਵਾ ਜ਼ਿਮੀਦਾਰ ਨੂੰ ਪੁੱਛਿਆ ਜਿਹੜਾ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮੇਦਾ ਹੋਇਆ ਪਾਣੀ ਲਾਉਣ ਜਾਂਦਾ ਸੀ ਬੈਟਰੀ ਲੈ ਕੇ ਬੈਠਾ ਦੇਖੀ ਜਾਂਦਾ ਹੀ ਲਾਈਟ ਆਊਗੀ ਕਿ ਨਹੀਂ ਆਊਗੀ 8 ਘੰਟੇ ਬਿਜਲੀ ਵੀ ਦਿੱਤੀ ਦਿਨੇ ਦਿੱਤੀ 15-15 ਘੰਟੇ ਦਿੱਤੀ ਅੱਜ ਕਿਸਾਨ ਨੂੰ ਫਿਕਰ ਨਹੀਂ ਕਿ ਮੇਰੀ ਬਿਜਲੀ ਆਊਗੀ ਜਾਂ ਨਾ ਆਊਗੀ ਉਹਦਾ ਫਾਇਦਾ ਕੀ ਹੋਇਆ ਉਹ ਮੌਜਾ ਘਰੇ ਬੈਹ ਜਾਂਦਾ ਕਾਲੀ ਨਹੀਂ ਕਰਦਾ ਕਿ ਅੱਜ ਫਲਾਣੇ ਨੂੰ ਝੋਨਾ ਲਾ ਲੈਣ ਦੇ ਲਾਈਟ ਨੇ ਤਾਂ ਆਈ ਜਾਣਾ ਮੈਂ ਕੱਲ ਨੂੰ ਲਾ ਲੂੰਗਾ ਸੋ ਇਹ ਗੱਲਾਂ ਜਿਹੜੀਆਂ ਹੋਈਆਂ ਨੇ ਅੱਜ ਸਕੂਲਾਂ ਦੀ ਗੱਲ ਕਰ ਲਈਏ ਸਕੂਲਾਂ ਦੇ ਵਿੱਚ ਬੱਕਰੀਆਂ ਫਿਰਦੀਆਂ ਸੀ ਸਕੂਲਾਂ ਦੀਆਂ ਬਿਲਡਿੰਗਾਂ ਦੇ ਵਿੱਚ ਵਾਰਾ ਪਸ਼ੂ ਬੈਠਦੇ ਸੀ ਜਿਵੇਂ ਹਸਪਤਾਲਾਂ ਦੀ ਗੱਲ ਕਰੀ ਆ ਬਾਉਂਡਰੀ ਵਾਲ ਹੈ ਨਹੀਂ ਸੀਗੀ ਸਕੂਲਾਂ ਦੀ ਬਾਉਂਡਰੀ ਬਾਹਰ ਬੈਠਣ ਨੂੰ ਵਧੀਆ ਫਰਨੀਚਰ ਕਮਰੇ ਬਾਥਰੂਮ ਮੇਰੇ ਏਰੀਆ 'ਚ ਤਾਂ ਇਹੋ ਜਿਹੇ ਸਕੂਲ ਸੀਗੇ ਲੀਡਰ ਬੜੇ ਵੱਡੇ ਵੱਡੇ ਰਹੇ ਨੇ ਮੈਂ ਸਕੂਲ ਦੀਆਂ ਪੌੜੀਆਂ ਚੜ੍ਹ ਕੇ ਤਾਂ ਕਲਾਸਰੂਮ 'ਚ ਵੱੜਦੇ ਵੇਖਿਆ ਸਾਡੇ ਸਕੂਲ ਦੇ ਜਿਹੜੇ ਕਮਰੇ ਸੀ ਥੱਲੇ ਨੂੰ ਜਾ ਕੇ ਕਲਾਸਰੂਮ ਚ ਟੀਚਰ ਜਾਂਦੇ ਸੀ ਜਿਹੜੇ ਮੈਂ ਨਾਂ ਵੀ ਲੈ ਦਿੰਨਾ ਜੇ ਮੇਰੇ ਨਾਲ ਬਾਜਵਾ ਸਾਹਿਬ ਵੇਖਣਾ ਚਾਹੁੰਦੇ ਆ ਜਾਣ ਭਗਵਾਨਪੁਰ ਹੀਂਗੜੇ ਜਾਣ ਗੇਲੇ ਜਾਣ ਕਰਾਂਗੜੇ ਜਾਣ ਖੋਖਰ ਖੁਰਦ ਜਿੱਥੇ ਇਹ ਜੀਆਂ ਬਿਲਡਿੰਗਾਂ ਸੀ ਜਿੱਥੇ ਬੱਚੇ ਥੱਲੇ ਨੂੰ ਜਾ ਕੇ ਪੌੜੀਆਂ ਉਤਰ ਕੇ ਪੜ੍ਹਾਈ ਕਰਦੇ ਸੀ ਤੇ ਬੈਠਣ ਨੂੰ ਥਾਂ ਨਹੀਂ ਸੀ ਅੱਜ ਸਕੂਲਾਂ ਦੀਆਂ ਜਾ ਕੇ ਬਿਲਡਿੰਗਾਂ ਵੇਖ ਲੈਣ ਮੇਡੇ ਮੀਨ ਸ਼ੈੱਡ ਪਾਏ ਦੇਖ ਲੈਣ ਛੜਕਾਂ ਦੀ ਗੱਲ ਕਰ ਲਈਏ ਮੇਰੇ ਜੇ ਸਰਦੂਲਗੜ ਤੋਂ ਹਰਿਆਣੇ ਨੂੰ ਸੜਕ ਜੋੜਦੀ ਸੀਗੀ ਹਾਂਸਪੁਰ ਜਿਹੜੀ ਜਿਹਦੇ ਨਾਲ ਸਪੀਕਰ ਸਾਹਿਬ ਦੇ ਫਰੀਦਕੋਟ ਤੋਂ ਬਠਿੰਡੇ ਦੇ ਲੋਕ ਦਿੱਲੀ ਨੂੰ ਜਾਂਦੇ ਆ 15 ਸਾਲ ਹੋ ਗਏ ਟੁੱਟੀ ਨੂੰ ਲੋਕ ਤੁਰ ਕੇ ਨਹੀਂ ਜਾ ਸਕਦੇ ਸੀ ਟਾਇਰ ਪੈਂਚਰ ਹੁੰਦੇ ਸੀ ਆ ਭਗਵੰਤ ਮਾਨ ਜੀ ਨੇ ਆਖਿਆ ਅੱਜ ਸੜਕ ਜਾ ਕੇ ਦੇਖ ਲਓ ਲੋਕ ਭੰਗੜੇ ਪਾਉਂਦੇ ਜਾਂਦੇ ਨੇ ਇਸੇ ਤਰ੍ਹਾਂ ਜਟਾਣਾ ਕਲਾ ਤੋਂ ਦਮਦਵਾ ਸਾਹਿਬ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਸੜਕ ਜੋੜਦੀ ਸੀ ਕਿਸੇ ਨੇ ਸਾਰ ਨਹੀਂ ਲਈ ਸਰਦਾਰ ਭਗਵਾਨ ਸਿੰਘ ਮਾਰਜੀਆ ਨੇ ਤੇ ਪੰਜਾਬ ਸਰਕਾਰ ਨੇ ਛੜਕ ਬਣਾ ਕੇ ਧਰਤੀ ਸੋ ਮੈਂ ਕਿੰਨੀਆਂ ਹੀ ਗੱਲਾਂ ਕਰ ਲਈਏ ਅਸੀਂ ਜਿਹੜੀਆਂ ਹੋਈਆਂ ਦੀ ਸ਼ਾਬਾਸ਼ੇ ਦੇ ਦਿਆ ਕਰੋ ਕਿ ਤੁਸੀਂ ਕੀਤਾ ਸੀ ਨਹੀਂ ਕਹਿੰਦੇ ਕਿ ਸਾਰਾ ਕਰਤਾ ਬਗੈੜ ਕੀ ਤੁਸੀਂ ਐਡਾ ਗਏ ਹੋ ਸਾਥੋ ਹਜੇ ਲੋਟ ਨਹੀਂ ਆ ਰਿਹਾ ਸਾਰੇ ਪਾਸੇ ਵਿਗਾੜਿਆ ਪਿਆ ਨਾ ਇਹਨਾਂ ਨੇ ਸੂਏ ਬਣਾਏ ਨਾ ਇਹਨਾਂ ਨੇ ਮਾਈਨਰ ਬਣਾਏ ਨਾ ਖਾਲਾਂ ਦੀ ਸਾਰ ਲਈ ਨਾ ਇਹਨਾਂ ਨੇ ਬਿਜਲੀ ਵਾਲੇ ਪਾਸੇ ਵੇਖਿਆ ਅੱਜ ਬਿਜਲੀ ਦੀ ਕਿੰਨੀ ਵੱਡੀ ਡਿਮਾਂਡ ਸੀਗੀ ਪੰਜਾਬ ਦੀ ਸਰਕਾਰ ਨੇ ਪੂਰੀ ਕੀਤੀ ਆ ਤੇ ਦਿਨੇ-ਦਿਨੇ ਦਿੱਤੀ ਅਤੇ ਲੋਕਾਂ ਨੂੰ 90% ਫਰੀ ਬਿਜਲੀ ਦਿੱਤੀ ਆ ਸੋ ਮੈਂ ਹੁਣ ਇਹ ਕਹਿੰਦੇ ਨੇ ਬੜਾ ਪਵਾੜਾ ਪਿਆ ਕਿਸਾਨਾਂ ਦੀ ਗੱਲ ਕਰਦੇ ਆ ਸੀ ਕਿਸਾਨ ਹਤੈਸ਼ੀਆਂ ਕਿਸਾਨਾਂ ਦੇ ਪੁੱਤਾਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਦਾ ਪਾਣੀ ਐਸਬੀਐਲ ਕਿਹਨੇ ਖੋਇਆ ਸੀ ਬਾਜਵਾ ਸਾਹਿਬ ਹੌਸ ਵਿੱਚ ਮਾਫੀ ਮੰਗੋ ਕੌਣ ਟੱਕ ਲਾਉਣ ਆਇਆ ਸੀ ਜਿਹਦੇ ਨਾਲ ਪੰਜਾਬ ਦੀ ਸਾਰਾਗ ਦੇਵੀ ਗਈ ਜੇ ਪੰਜਾਬ ਕੋਲੇ ਅੱਜ ਪਾਣੀ ਹੁੰਦਾ ਅੱਜ ਪੰਜਾਬ ਦੇ ਕਿਸਾਨ ਦਾ ਹਾਲਾ ਨਾ ਹੁੰਦਾ ਅੱਜ ਸਾਡਾ ਪਾਣੀ ਖੋ ਕੇ ਲੈ ਗਏ ਕਹਿੰਦੇ ਜੀ ਸੂਬੇ ਨੂੰ ਬੜਾ ਹੋ ਚੰਡੀਗੜ੍ਹ ਤੁਸੀਂ ਸਾਡਾ ਖੋਲਿਆ ਪੰਜਾਬੀ ਬੋਲਦੇ ਇਲਾਕੇ ਤੁਸੀਂ ਸਾਡੇ ਖੋਲੇ ਅੱਜ ਫਿਕਰ ਅਸੀਂ ਕਹਿੰਨੇ ਆ ਜਿਹੜੀ ਘਟਨਾ ਹੋਈ ਆ ਜੇ ਦੋਸ਼ੀ ਨਾ ਜਿਹੜੇ ਐਸਐਟ ਬਣਾ ਦਿੱਤੀ ਆਗੀ ਜੁਡੀਸ਼ਲੀ ਉਹਦੇ ਉੱਤੇ ਇਨਕੁਆਇਰੀ ਹੋ ਰਹੀ ਹੈ ਜੋ ਕਰਨਲ ਵਾਲੀ ਘਟਨਾ ਗਈ ਅਸੀਂ ਨਿੰਦਿਆ ਕਰਦੇ ਹਾਂ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਹੋਊਗੀ ਅੱਜ ਬੋਲਦਿਆਂ ਬਾਜਵਾ ਸਾਹਿਬ ਉਹ ਦਿੱਲੀ ਸਾੜੇ ਤਿੰਨ ਦਿਨ ਗਲਾਂ 'ਚ ਟਾਇਰ ਪਾ ਕੇ ਸਾੜੀ ਗਏ ਤੇ ਦੇਸ਼ ਦਾ ਰਾਸ਼ਟਰਪਤੀ ਨਿਕਲੋਂ ਡਰਦਾ ਡਰਦਾ ਨਿਕਲਦਾ ਨਹੀਂ ਕਿ ਮੇਰੇ ਸਿਰ ਤੇ ਪਾਗਾ ਜੇ ਮੈਂ ਨਿਕਲਾ ਮੇਰਾ ਕਤਲ ਹੋ ਜਾਊਗਾ ਹਰਕ੍ਰਿਸ਼ਨ ਸਰਜੀਤ ਜਿਹੜਾ ਐਡਾ ਲੀਡਰ ਸੀਗਾ ਪੱਗ ਦੇ ਕੇ ਲੁਕਦਾ ਹੋਇਆ ਗਿਆ ਇਹ ਲੋਕ ਅੱਜ ਸਾਨੂੰ ਸਿੱਖਿਆ ਦੇਣਗੇ ਕਾਨੂੰਨ ਦੀ ਲਾਂਡ ਆਰਡਰ ਦੀ ਜਿੰਨਾ ਦੇ ਦਿਨ ਦਿਹਾੜੇ ਉੱਥੇ ਨੰਗਾ ਨਾਚ ਹੋਇਆ ਸੀਗਾ ਜੇ ਅਸੀਂ ਘਟਾਉਣੇ ਆ ਫੇਰ ਕਹਿੰਦੇ ਜੀ ਵੱਡੇ ਮਗਰ ਮੱਛ ਨਹੀਂ ਫੜਦੇ ਇਹ ਛੋਟਿਆਂ ਨੂੰ ਫੜਦੇ ਆ ਪਹਿਲਾਂ ਕਹਿੰਦੇ ਨਸ਼ਾ ਵਾਲਾ ਸੀਗਾ ਜਦੋਂ ਇਹ ਤੜਕੇ ਦੇ 4 ਵਜੇ ਇੱਕ ਵੱਡਾ ਮਗਰਮੱਛ ਚੱਕ ਲਿਆ ਸੀ ਜਿਹੜਾ ਇਲਾਚੀ ਸੀ ਫਿਰ ਹੁੰਦੇ ਸੀ ਫਿਰ ਕਹਿੰਦੇ ਸੀ ਪੋਲੀਟਿਕਲ ਬੰਡਟਾ ਜਿਹੜਾ ਉਹ ਗਿਆ ਸੀਗਾ ਉਹ ਕਾਦੇ ਚ ਗਿਆ ਸੀ ਜਿਹੜਾ ਫਾਜ਼ਲ ਕਾਲੇ ਕੇਸ ਚ ਗਿਆ ਸੀ ਜਿਹੜੇ ਅੱਜ ਬਾਈਕਾਟ ਕਰਕੇ ਗਏ ਆ ਉਹ ਕਿਹੜੇ ਕੇਸ ਚ ਗਿਆ ਸੀਗਾ ਉਹ ਵੱਡਾ ਮਗਰਮੱਛ ਨਹੀਂ ਸੀ ਅਸੀਂ ਤਾਂ ਜਿਹਨੂੰ ਪੈਨੇ ਆ ਪੈਨੇ ਆਗੇ ਅਸੀਂ ਘਰ ਨਹੀਂ ਢਾਉਂਦੇ ਹੌਸਲੇ ਵੀ ਢਾਉਣੇ ਆ ਨਾਲ ਤੇ ਇਹ ਜਿਨ੍ਹਾਂ ਦਾ ਨਾਂ ਅੱਜ ਚੱਲਿਆਗਾ ਜਿਨ੍ਹਾਂ ਦਾ ਨਸ਼ਿਆਂ ਚ ਨਾ ਆਇਆ ਡਿਪਟੀ ਸਪੀਕਰ ਸਾਹਿਬ ਇਥੇ ਗੱਲਾਂ ਕਰਦੇ ਨੇ ਤੱਤੀਆਂ ਵਿਆਹਾਂ 'ਚ ਪਾਉਂਦੇ ਨੇ ਉਹਨਾਂ ਨੂੰ ਜਾ ਕੇ ਜੱਫੀਆਂ ਜਿਨ੍ਹਾਂ ਦਾ ਵੱਡੇ ਵੱਡੇ ਨਸ਼ੇ 'ਚ ਨਾ ਆ ਆ ਵੇਖਿਆ ਉਹਨੇ ਫੋਟਵਾਂ ਨੱਚਦਿਆਂ ਦੀਆਂ ਬਾਜਵਾ ਸਾਹਿਬ ਉੱਥੇ ਕੰਨ 'ਚ ਪੁੱਛ ਲੈਂਦੇ ਵੀ ਤੇਰਾ ਘਟਵਾਉਣ ਦੀ ਮੈਂ ਗੱਲ ਕਰਨੀ ਆ ਜਾ ਕੇ ਟਵਾਦਾ ਕਿ ਨਾ ਵਿਆਹਾਂ 'ਚ ਸਾਰੇ ਇਕੱਠੇ ਨੇ ਰਲਦੇ ਨੇ ਸਾਨੂੰ ਤਾਂ ਕਿਸੇ ਨੇ ਦਿੱਤਾ ਨਹੀਂ ਸੱਦਾ ਪੱਤਰ ਅਸੀਂ ਕਹਿੰਨੇ ਆ ਅਗਲੇ ਦਾ ਪ੍ਰਾਈਵੇਟ ਫੰਕਸ਼ਨ ਆ ਜਾਣਾ ਚਾਹੀਦਾ ਜਿਹਨੂੰ ਦਿੱਤਾ ਜਾਓ ਪਰ ਉਹਨਾਂ ਨਾਲ ਜਿਨ੍ਹਾਂ ਦਾ ਨਾਂ ਲੈਂਦੇ ਆ ਤੁਸੀਂ ਜਿਨ੍ਹਾਂ ਦੇ ਵੱਡੇ ਵੱਡੇ ਲੱਗੇ ਤੇ ਅੱਜ ਐਸ ਆਈ ਡੀ ਆ ਕੇ ਇਨਕੁਆਰੀਆਂ 'ਚ ਬੈਠਦੇ ਨੇ ਉਹਨਾਂ ਦੇ ਨਾਲ ਇਹਨਾਂ ਦੀ ਇੱਕ ਗੱਲ ਆ ਸੋ ਮੈਂ ਬੇਨਤੀ ਇਹੀ ਕਰਦਾਂਗਾ ਜੋ ਭਾਸ਼ਣ ਆਗਾ ਜਿਹੜਾ ਜਿਹਦੇ ਵਿੱਚ ਹਰ ਗੱਲ ਇੱਕ ਕਹੀ ਗਈ ਆ ਖੇਡਾਂ ਵਤਨ ਪੰਜਾਬ ਦੀਆਂ ਖੇਡਾਂ ਹੋਈਆਂ ਨੇ ਜਿਹੜਾ ਪੰਜਾਬ ਖੇਡਾਂ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ ਅੱਜ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਦਾਦਾ ਪੋਤਾ ਮੈਦਾਨ ਦੇ ਵਿੱਚ ਇਕੱਠੇ ਖੇਡਦੇ ਆ ਸਾਡੀ ਟੀਮ ਲੈਂਪਕ ਦੇ ਵਿੱਚ ਹਾਕੀ ਦੀ ਟੀਮ ਜਿਹੜੀ ਜਿੱਤ ਕੇ ਆਈ ਉਹਨੂੰ ਨਗਦ ਨਾਮ ਦਿੱਤੇ ਗਏ ਨੇ ਤੇ ਮੁੱਖ ਮੰਤਰੀ ਸਾਹਿਬ ਨੇ ਸਨਮਾਨ ਕੀਤਾਗਾ ਜਿਹੜੇ ਇਹ ਗੱਲ ਕਰਦੇ ਸੀਗੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿੱਥੇ ਸਾਰੇ ਨੈਸ਼ਨਲ ਮੀਡੀਆ 'ਚ ਗੱਲ ਕੀਤੀ ਆ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਪੰਜਾਬ ਦੇ ਲੋਕ ਜਿਹੜੇ ਘੱਟ ਸੀ ਗੁਜਰਾਤ ਦੇ ਜਾਦੇ ਹਰਿਆਣੇ ਦੇ ਜਾਦੇ ਸੀ ਉਥੇ 에ਰਪੋਰਟ ਤੇ ਜਾ ਕੇ ਗੱਲ ਕੀਤੀ ਉਹਦੇ ਬਾਜਵਾ ਸਾਹਿਬ ਕਿੱਥੇ ਸੀ ਮੈਨੂੰ ਦੱਸ ਦੇਣ ਤੇ ਇਹਨਾਂ ਦੇ ਲੀਡਰ ਆਪਾਂ ਆਪੋਜੀਸ਼ਨ ਨੇ ਕਦੇ ਗੱਲ ਕੀਤੀ ਆਸੇ ਪਾਰਲੀਮੈਂਟ 'ਚ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਨੇ ਕਿਤੇ ਮਸਲਾ ਉਠਾਇਆ ਨਹੀਂ ਠਾਇਆ ਇੱਥੇ ਗੱਲਾਂ ਕਰਨੀਆਂ ਨੇ ਹੁਣ ਆਪਦੀਆਂ ਸੁਣਾ ਕੇ ਤੁਰ ਗਏ ਜੇ ਅੱਜ ਬੈਠੇ ਹੁੰਦੇ ਸਵਾਦ ਆਉਂਦਾ ਕੱਲੀ-ਕੱਲੀ ਗੱਲ ਦਾ ਜਵਾਬ ਲੈਂਦੇ ਸੋ ਮੇਰੀ ਬੇਨਤੀ ਇੱਕ ਆ ਗਈ 3 ਸਾਲ ਦੇ ਵਿੱਚ ਪਹਿਲੀਆਂ ਸਰਕਾਰਾਂ ਡਿਪਟੀ ਸਪੀਕਰ ਸਾਹਿਬ ਕੰਮ ਕਰਦਗੇ ਨਹੀਂ ਸੀ ਅਸੀਂ 3 ਸਾਲ ਦੇ ਵਿੱਚ ਜਿਹੜਾ ਵਿਗੜਿਆ ਕੰਮ ਸਵਾਰਿਆ ਆ 2 ਸਾਲਾਂ ਦੇ ਵਿੱਚ ਆ ਜਿਹੜੇ ਕਹਿੰਦੇ ਆ ਨਾ 1100 ਰੁਪਿਆ ਦਿੱਤਾ ਬਾਜਵਾ ਸਾਹਿਬ ਅਸੀਂ 1100 ਵੀ ਦੇਵਾਂਗੇ ਇੱਕੋ ਹੀ ਸਾਡਾ ਵਾਅਦਾ ਰਹਿ ਗਿਆ ਕਦੇ ਆਏ ਤਾਂ ਦੱਸ ਦਿਆ ਕਰੋ ਕਹਿਣਗੇ ਮਾਈਨਿੰਗ ਚੋਂ ਪੈਸੇ ਨਹੀਂ ਆਏ ਤੇ ਜਿਹੜੇ GST ਚ ਵਾਧਾ ਕੀਤਾਗਾ ਸਾਡਾ 35% GST ਚ ਵਾਧਾ ਹੋਇਆ ਉਹਦੀ ਕਦੇ ਗੱਲ ਕਰ ਲੋ ਸਾਡਾ ਜਿਹੜਾ ਸੱਚ ਸਟੇ ਸਟੈਂਪਰ ਰਜਿਸਟ੍ਰੇਸ਼ਨ ਚ 35% GST ਚ 12% 12.5% ਬੈਟ ਮਾਲੀਏ ਦੇ ਵਿੱਚ 5.74% ਐਕਸਾਈਜ਼ ਦੇ ਵਿੱਚ 14.37% ਵਾਧਾ ਜਿਹੜਾ ਕੀਤਾਗਾ ਇਹ ਸਰਕਾਰ ਦੇ ਯਤਨਾਂ ਦੇ ਨਾਲ ਹੋਇਆਗਾ ਜਿਸ ਦੇ ਨਾਲ ਪੰਜਾਬ ਦਾ ਖਜ਼ਾਨਾ ਭਰਿਆ ਇਸੇ ਤਰ੍ਹਾਂ ਜਿਹੜੇ ਟੈਕਸ ਚੋਰੀ ਹੁੰਦੇ ਸੀਗੇ ਬੈਠੇ ਨੇ ਸਾਡੇ ਵਿੱਤ ਮੰਤਰੀ ਸਾਹਿਬ ਟੈਕਸ ਚੋਰਾਂ ਤੇ ਟੈਕਸ ਇੰਟੈਲੀਜੈਂਸ ਜੂਨਟ ਲਾ ਕੇ 139 ਕਰੋੜ ਰੁਪਇਆ ਟੈਕਸ ਚੋਰਾਂ ਤੋਂ ਰਿਕਵਰ ਕੀਤਾਗਾ ਪੰਜਾਬ ਸਰਕਾਰ ਨੇ ਕੀਤਾਗਾ ਸਾਡੀ ਸਰਕਾਰ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਕਿ ਟੈਕਸ ਚੋਰੀ ਕਰ ਜੇ ਜਾਂ ਨਸ਼ਿਆਂ ਵਾਲਾ ਦਾ ਸਾਥ ਦੇ ਦੇ ਜਾਂ ਗੈਂਗਸਟਰਾਂ ਦਾ ਅੱਜ ਗੱਲ ਕਰ ਦਿਆ ਗੈਂਗਸਟਰਾਂ ਦੀ ਜੇ ਤਾਂ ਪ੍ਰਗਟ ਸਿੰਘ ਕਹਿੰਦੇ ਫਰੋਤਗਾ ਮੰਗੀਆਂ ਜਾ ਰਹੀਆਂ ਨੇ ਗੋਲੀਆਂ ਚੱਲਦੀਆਂ ਨੇ ਅਸੀਂ ਕਿਹਾ ਜੇ ਗੋਲੀਆਂ ਚੱਲਦੀਆਂ ਤੇ ਪੁਲਿਸ ਸਖਤ ਐਕਸ਼ਨ ਲੈਂਦੀ ਆ ਫਿਰ ਕਹਿੰਦੇ ਪੈਰਾਂ 'ਚ ਗੋਲੀਆਂ ਕਿਉਂ ਮਾਰਦੇ ਆ ਫਿਰ ਗੈਂਗਸਟਰਾਂ ਦੇ ਪੈਰੀ ਹੱਥ ਲਾ ਦੀਏ ਜਿਹੜਾ ਜਾ ਕੇ ਮੰਦਰ ਸਾਹਿਬ ਮੰਦਰ ਤੇ ਕੋਈ ਧੁਮਾਕਾ ਕਰਦਾ ਪੁਲਿਸ ਥਾਣੇ 'ਚ ਧੁਮਾਕਾ ਕਰਦਾ ਤੇ ਉਹਨੂੰ ਜਿਸ ਹਾਵਨਾ ਸਜ਼ਾ ਦਿੱਤੀ ਜਾ ਰਹੀ ਆ ਪੰਜਾਬ ਪੁਲਿਸ ਅੱਜ ਦੇ ਰਹੀ ਆ ਜੇ ਤਾਂ ਕਾਰਵਾਈ ਨਹੀਂ ਕਰਦੇ ਫਿਰ ਉਧਰਲੇ ਪਾਸੇ ਜਾਂਦੇ ਆ ਜੇ ਗੋਲੀ ਵੱਜਦੀ ਆ ਫੇਰ ਕਹਿੰਦੇ ਜੀ ਪੁਲਿਸਦਾਰ ਆਜ ਆ ਗਿਆ ਪ੍ਰਗਟ ਸਿੰਘ ਨੂੰ ਮੈਂ ਪੁੱਛਦਾ ਤੂੰ ਦੱਸ ਦੇ ਕਿ ਸਰ ਪੁਲਿਸ ਦੇ ਥਾਣੇ ਤੇ ਹਮਲਾ ਕਰਦਾ ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦਾ ਉਹਦੇ ਨਾਲ ਫਿਰ ਕੀ سلوਕ ਕੀਤਾ ਜਾਵੇ ਇੱਥੇ ਆ ਕੇ ਉਹ ਦੱਸ ਦੇ ਕਿ ਕਿਵੇਂ ਕਰੀਏ ਸੋ ਕਹਿਣ ਦਾ ਮਤਲਬ ਦੋਨੇ ਪਾਸੇ ਚੱਲਦੇ ਆ ਜੇ ਕਾਰਵਾਈ ਹੁੰਦੀ ਆ ਫੇਰ ਵੀ ਨਹੀਂ ਕਰਦੇ ਜੇ ਨਹੀਂ ਹੁੰਦੀ ਫੇਰ ਕਹਿੰਦੇ ਹੁੰਦੀ ਨਹੀਂਗੀ ਜਰਿਆ ਨਹੀਂ ਜਾ ਰਿਹਾਗਾ ਗੱਲ ਤਾਂ ਇਹ ਆ ਗਈ ਜਿਹੜੀਆਂ ਗੱਡੀਆਂ ਤੇ ਅੱਖ ਰੱਖੀ ਫਿਰਦੇ ਆ ਨਾ ਇਹ ਵੱਡੀਆਂ ਵੱਡੀਆਂ ਵਾਜਵਾ ਸਾਹਿਬ ਭਾਵੇਂ ਚਾਰ ਹੋਰ ਜਾਗਟਾ ਸਮਾ ਲੋ ਚਾਰ ਹੋਰ ਪਜਾਮੀਆਂ ਸਮਾ ਲੋ ਤੁਹਾਨੂੰ ਉਹ ਗੱਡੀਆਂ ਪੰਜਾਬ ਦੇ ਲੋਕ ਨਹੀਂ ਦਿੰਦੇ ਤੁਹਾਨੂੰ ਵੇਖ ਚੁੱਕੇ ਨੇ ਤੁਹਾਨੂੰ ਪਰਖ ਚੁੱਕੇ ਨੇ ਜਿਸੀ ਜੋ ਕੰਮ ਕੀਤੇ ਲੋਕ ਜਾਣਦੇ ਸੀ ਲੋਕਾਂ ਦੇ ਲੋਕਾਂ ਨੂੰ ਜਵਾਬ ਦੇ ਆ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਵਾਂਗੇ ਧੰਨਵਾਦ ਤੁਸੀਂ ਮੈਨੂੰ ਇਸ ਬੋਲਣ ਦਾ ਮੌਕਾ ਦਿੱਤਾ ਵੱਡੀ ਗੱਲ ਤਾਂ ਔਖਾ ਐ ਵੀ ਹੋਏ ਪਏ ਆ ਜੀ ਇਹਨਾਂ ਦੀਆਂ 5-5 ਪੈਨਸ਼ਨਾਂ ਵੀ ਕੱਟਤੀਆਂ ਆਪਾਂ ਤੁਹਾਨੂੰ ਪਤਾਗਾ ਹੁਣ ਅੱਗੇ ਦਾ ਜੋੜਜਾ ਲਾ ਲੈਂਦੇ ਸੀ ਹੁਣ ਸਰਦਾ ਨਹੀਂ ਕੰਮ ਬਾਵਾ ਵਧਾਈ ਬੈਠੇ ਨੇ ਖਰਚੇ ਵਧੇ ਪਏ ਨੇ ਕੰਮ ਸਰਦਾ ਨਹੀਂਗਾ ਸੋ ਇਸ ਕਰਕੇ ਇਹਨਾਂ ਨੂੰ ਦਿਸਦਾ ਨਹੀਂ ਕਿ ਇਸ ਦੇ ਵਿੱਚ ਕੁਝ ਹੈ ਜੋ ਅਸੀਂ ਕੀਤਾ ਸ਼ਹੀਦ ਫੌਜੀਆ ਵਾਸਤੇ 1 ਕਰੋੜ ਰੁਪਏ ਦੀ ਰਕਮ ਜਿਹੜਾ ਸ਼ਹੀਦ ਦੇਸ਼ ਲਈ ਸ਼ਹੀਦ ਹੁੰਦਾ ਪਹਿਲੀ ਸਰਕਾਰ ਆ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਚ ਦਿੱਤਾ ਸੀ ਤੇ ਹੁਣ ਪੰਜਾਬ ਸਰਕਾਰ ਦੇ ਰਹੀ ਐ ਇਥੋਂ ਤੱਕ ਕਿ ਜਿਹੜੇ ਅਗਨੀ ਵੀਰਾਂ ਜਿਨ੍ਹਾਂ ਨੂੰ ਇਹਨਾਂ ਨੇ ਸਲੂਟ ਤੱਕ ਨਹੀਂ ਦਿੱਤਾ ਉਹਨਾਂ ਨੂੰ ਵੀ ਭਗਵੰਤ ਮਾਨ ਜੀ ਨੇ ਜਾ ਕੇ ਸਲੂਟ ਵੀ ਦਿੱਤਾ 1 ਕਰੋੜ ਦਿੱਤਾ ਸੋ ਕਹਿਣ ਦਾ ਮਤਲਬ ਹਰੇਕ ਵਰਗ ਦੇ ਵਾਸਤੇ ਅਸੀਂ ਲੱਗੇ ਹੋਏ ਆ 3 ਸਾਲ ਹੋਇਆ ਇਹਨਾਂ ਦੇ 50 60 ਸਾਲ ਸਾਡੇ 3 ਸਾਲ ਮੁਕਾਬਲਾ ਕਰ ਲੈਣ ਸਮਾਂ ਆਉਣ ਵਾਲਾ ਦੱਸੂਗਾ ਲੋਕਾਂ ਦੀ ਕਚਹਿਰੀ ਨੇ ਫੈਸਲਾ ਕਰਨਾ ਮੈਂ ਗਵਰਨਰ ਡਰੈਸ ਤੇ ਬੋਲਦਾ ਹੋਇਆ ਧੰਨਵਾਦ ਕਰਦਾ ਤੁਸੀਂ ਸਮਝ ਦਿੱਤਾ ਤੇ ਇਸ ਦੀ ਪ੍ਰੋਡਕਟ ਕਰਦਾ ਬਹੁਤ ਬਹੁਤ ਧੰਨਵਾਦ ਡਿਫਟੀ ਸਪੀਕਰ ਸਾਹਿਬ ਧੰਨਵਾਦ ਮਿਹਰਬਾਨੀ ਸਰਦਾਰ ਹਰਦੀਪ ਸਿੰਘ ਡਿੰਪੀ ਢੱਲੋਂ ਜੀ